ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵਿਧਾਨ ਸਭਾ ਹਲਕਿਆਂ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਤਿਆਰ ਕਰਦੇ ਹਾਂ ਤੇ ਤੁਹਾਨੂੰ ਤੁਹਾਡੇ ਸਭ ਦੇ ਸਨਮੁਖ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਬੱਲੂਆਣੇ ਦੇ ਪਿੰਡ ਖਿੱਪਾਂ ਵਾਲੀ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ ਬਾਈ ਜੀ ਪਿੰਡ ਦੇ ਮੌਜੂਦ ਆ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਆਓ ਇਹਨਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ, ਇਲੈਕਸ਼ਨ ਦਾ ਦੌਰ ਆ ਜਿਹੜਾ ਬਿਲਕੁਲ ਨੇੜੇ ਆ ਗਿਆ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ 1 ਤਰੀਕ ਨੂੰ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਤੇ ਪੈਣੀਆਂ ਤੇ ਪੰਜਾਬ ਦੇ ਵਿੱਚ ਸਵਾ ਕੁ ਦੋ ਸਾਲ ਪਹਿਲਾਂ ਇੱਕ ਸਰਕਾਰ ਬਣੀ ਸੀ, ਬਦਲਾਵ ਦੇ ਨਾਂ ਦੀ ਲਹਿਰ ਉੱਠੀ ਸੀਗੀ ਤੇ ਬੜੇ ਲੋਕਾਂ ਨੇ ਉਹ ਚੜ੍ਹ ਕੇ ਉਹਦਾ ਸਾਥ ਵੀ ਦਿੱਤਾ ਸੀ ਤੇ 92 ਵਿਧਾਇਕ ਵੀ ਜਿੱਤੇ ਸੀਗੇ। ਤੇ ਕਿਵੇਂ ਦੇਖਦੇ ਹੋ ਬਦਲਾਅ ਦੀ ਲਹਿਰ ਜਿਹੜੀ ਉੱਠੀ ਸੀ, ਉਹਨਾਂ ਨੇ 2.5 ਸਾਲਾਂ ਦੇ ਵਿੱਚ ਜਾਂ 2.25 ਸਾਲਾਂ ਦੇ ਵਿੱਚ ਕਿੰਨਾ ਕੁ ਪਿੰਡਾਂ ਦੇ ਵਿੱਚ ਵਿਕਾਸ ਹੋਇਆ?
ਬਾਈ ਜੀ, ਵਿਕਾਸ ਦੀ ਤਾਂ ਐਵੇਂ ਹੈ, ਸਰਕਾਰ, ਅਸੀਂ ਆਪ ਸਰਕਾਰ ਦੇ ਨਾਲ ਸੀਗੇ। ਮੇਨ ਦੋ ਮੁੱਦਿਆਂ ਤੇ ਸਰਕਾਰ ਬਣੀ ਸੀ। ਇੱਕ ਤਾਂ ਮੇਨ ਮੁੱਦਾ ਸੀਗਾ ਨਸ਼ਿਆਂ ਦਾ ਮੁੱਦਾ। ਹਾਂਜੀ। ਇੱਕ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹਦੇ ਇਨਸਾਫ ਬਾਰੇ। ਠੀਕ ਹੈ। ਇਹਨਾਂ ਦੋਨਾਂ ਮੁੱਦਿਆਂ ਤੇ ਸਰਕਾਰ ਫੇਲ ਹੋ ਰਹੀ ਹੈ। ਅਸੀਂ ਖੁਦ ਇੱਥੇ ਪਿੰਡ ਦੇ ਵਿੱਚ ਉਹਨਾਂ ਦੀ ਸਪੋਰਟ ਕੀਤੀ, ਸਰਕਾਰ ਦੀ ਕੀਤੀ, ਪਰ ਨਸ਼ਾ ਪਹਿਲਾਂ ਨਾਲੋਂ ਡਬਲ ਹੋ ਗਿਆ, ਘਟਣਾ ਤਾਂ ਕੀ ਹੈ।
ਅੱਛਾ, ਇਹਨਾਂ ਪਿੰਡਾਂ 'ਚ ਨਸ਼ਾ ਪਹਿਲਾਂ ਨਾਲੋਂ ਵਧਿਆ?
ਹਾਂਜੀ, ਡਬਲ ਜੀ, ਡਬਲ ਹੋ ਗਿਆ। ਮੌਤਾਂ ਵੀ ਹੋ ਗਈਆਂ ਇੱਥੇ ਚਿੱਟੇ ਕਾਰਨ। ਲਗਭਗ ਸਾਡੇ ਜਿਵੇਂ ਪਿੰਡ ਖਿੱਪਾਂ ਵਾਲੀ, ਕੱਲੂ, ਆਜ਼ਮ ਵਾਲਾ, ਇਹ ਚਾਰ ਪੰਜ ਪਿੰਡਾਂ 'ਚ ਅਸੀਂ ਵਿਚਰਦੇ ਹਾਂ ਤੇ ਤਕਰੀਬਨ ਮਹੀਨੇ ਬਾਅਦ ਇੱਕ ਅੱਧੀ ਨਸ਼ੇ ਕਾਰਨ ਇੱਥੇ 20 ਦਿਨਾਂ ਬਾਅਦ ਲਾਜ਼ਮੀ ਡੈਥ ਹੁੰਦੀ ਹੈ। ਅੱਛਾ, ਕੋਈ ਨਾ ਕੋਈ ਨੌਜਵਾਨ।
ਜ਼ਿਆਦਾ ਗ੍ਰਸਤ ਹੈ ਵੀ ਨੌਜਵਾਨ ਹੀ ਹੋਣ?
ਹਾਂ, ਜ਼ਿਆਦਾ ਜ਼ਿਆਦਾ ਨੌਜਵਾਨ, ਤਕਰੀਬਨ 20-22 ਸਾਲ ਦੀ ਉਮਰ ਦੇ ਰੇਂਜ ਦੇ ਵਿੱਚ, ਇੱਥੋਂ ਕੋਈ 18 ਸਾਲ ਦੇ, 17 ਸਾਲ ਦੇ, ਇੱਥੋਂ ਤੱਕ ਕਿ ਪਿੱਛੇ ਆਜ਼ਮ ਵਾਲੇ ਦੇ ਵਿੱਚ 17-18 ਸਾਲ ਦਾ ਬੱਚਾ ਸੀਗਾ, ਉਹਦੀ ਡੈਥ ਹੋਈ।
ਅੱਛਾ, ਅੱਛਾ। ਇਹ ਤੁਹਾਡੇ ਜਿਹੜੇ ਹਲਕੇ ਦੇ ਵਿਧਾਇਕ ਹੈ, ਇਸ ਹਲਕੇ ਦੇ ਤਾਂ ਜਿਹੜੇ ਹੁਣ ਮੌਜੂਦਾ ਵਿਧਾਇਕ ਹੈ ਗੋਲਡੀ ਮੁਸਾਫਰ ਜੀ, ਉਹ ਇਸੇ ਪਾਰਟੀ ਨਾਲ ਸੰਬੰਧ ਰੱਖਦੇ ਆ। ਉਹ ਆ ਕੇ ਇਹਨਾਂ ਪਿੰਡਾਂ 'ਚ ਵਿਚਰਦੇ ਨਹੀਂ, ਕਿਉਂ ਨਹੀਂ ਇਹ ਕਾਰਵਾਈ ਜਿਹੜੀ ਨਸ਼ੇ ਦੀ?
ਸਾਡੇ ਪਿੰਡ ਤਾਂ ਇੱਕ ਵਾਰੀ ਧੰਨਵਾਦੀ ਦੌਰਾ ਕਰਨ ਆਏ ਸੀਗੇ, ਉਸ ਤੋਂ ਬਾਅਦ ਅਸੀਂ ਤਾਂ ਪਿੰਡ ਦੇ ਵਿੱਚ ਕਦੇ ਵੇਖਿਆ ਨਹੀਂ ਉਹਨਾਂ ਨੂੰ ਵੀ ਉਹ ਪਿੰਡ 'ਚ ਆਏ ਹੋਣ। ਤੇ ਮੈਂ ਸਟੇਜ ਤੇ ਦੂਜਾ ਖੁਦ ਬੋਲਿਆ ਸੀਗਾ ਉਦੋਂ ਮੁਸਾਫਰ ਜੀ ਜਦੋਂ ਵੋਟਾਂ ਮੰਗਣ ਆਏ ਸੀਗੇ, ਤੇ ਮੈਂ ਉਹਨਾਂ ਨੂੰ ਆਪ ਕਿਹਾ ਸੀ, ਮੈਂ ਕਿਹਾ, ਸਰ, ਸਾਰਿਆਂ ਤੋਂ ਵੱਡਾ ਜਿਹੜਾ ਮੁੱਦਾ ਨਸ਼ਿਆਂ ਦਾ ਮੁੱਦਾ ਹੈ ਸਾਡੇ ਪਿੰਡ 'ਚ, ਤੇ ਇਹ ਮੁੱਦੇ ਦੇ ਬਾਰੇ ਤੁਸੀਂ ਜ਼ਰੂਰ ਕੋਈ ਨਾ ਕੁਛ ਕਰੋ ਜੋ। ਪਰ ਉਹ ਕਦੇ ਆਏ ਹੀ ਨਹੀਂ ਗੇ ਪਿੰਡ ਦੇ ਵਿੱਚ।
ਨਹੀਂ, ਜਿੱਦਾਂ ਤੁਸੀਂ ਬਾਈ ਜੀ ਇੱਕ ਦੱਸ ਰਹੇ ਹੋ ਪਾਰਟੀ ਦੇ ਵਰਕਰ ਵੀ ਹੋ, ਤੇ ਹੁਣ ਜਿਵੇਂ ਇਲੈਕਸ਼ਨ ਆ, ਇਲੈਕਸ਼ਨ ਦੇ ਵਿੱਚ ਤਾਂ ਫਿਰ ਸਾਰਿਆਂ ਨਾਲ ਰਾਬਤਾ ਕਾਇਮ ਕਰਨਾ ਪੈਂਦਾ, ਕਿਉਂਕਿ ਬਹੁਤ ਵੱਡਾ ਇਲੈਕਸ਼ਨ ਆ, ਬਹੁਤ ਵੱਡਾ ਹਲਕਾ, ਤੇ ਹੁਣ ਤੁਹਾਡੇ ਨਾਲ ਰਾਬਤਾ ਨਹੀਂ ਕਰਦੇ ਗੇ?
ਨਾ ਜੀ, ਪਤਾ ਨਹੀਂ ਕੀ ਹੰਕਾਰ ਹੈ ਪਾਰਟੀ ਨੂੰ, ਕੀ ਲੱਗਦਾ ਹੈ ਵੀ ਦੂਜਾ ਅਸੀਂ ਕੀ ਚੀਜ਼ ਹੈ। ਹਜੇ ਤੱਕ ਸਾਡੇ ਪਿੰਡ 'ਚ ਤਾਂ ਕੋਈ ਆਇਆ ਨਹੀਂ।
ਨਹੀਂ, ਤੁਹਾਡੇ ਵਰਗੇ ਜਿਹੜੇ ਹੋਰ ਪਿੰਡ ਦੇ ਵਰਕਰ, ਉਹ ਵੀ ਇਸੇ ਤਰ੍ਹਾਂ ਮੌਜੂਦ ਸੀ?
ਹਾਂਜੀ, ਸਾਰੇ ਤਕਰੀਬਨ ਸਾਡੇ ਪਿੰਡ 70-75% ਵੋਟ ਉਦੋਂ ਆਪ ਨੂੰ ਪਈ ਸੀਗੀ।
ਠੀਕ ਹੈ।
ਤੇ ਟੋਪ ਤੇ ਸਾਰਿਆਂ ਤੋਂ ਵੱਧ ਵੋਟਾਂ ਸਾਡੇ ਪਿੰਡ ਚੋਂ ਆਪ ਨੂੰ ਹੀ ਮਿਲੀਆਂ ਸੀਗੀਆਂ।
ਠੀਕ ਹੈ।
ਖਾਸ ਕਰਕੇ ਨੌਜਵਾਨਾਂ ਨੇ ਬੜੇ ਤਾਂਘ ਨਾਲ ਵੋਟਾਂ, ਉਤਸ਼ਾਹ ਨਾਲ ਪਾਈਆਂ ਸੀ, ਪਰ ਸਾਰੇ ਘਰੇ ਬਹਿ ਗਏ ਬਾਈ ਜੀ। ਤੇ ਹੁਣ ਵੇਹਨੇ ਆ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਸੀ, ਉਹ ਤੇ ਨਾਲ ਜਿਹੜੇ ਮੇਨ ਵਰਕਰ ਸੀ ਉਹ ਆਪਦਾ ਘਰੇ ਬੈਠੇ ਆਰਾਮ ਨਾਲ।
ਮੇਨ ਵਰਕਰ ਦੂਜੇ ਉੱਧਰ ਰਲ ਗਏ। ਬਾਈ ਜੀ ਹੋਰ ਵੀ ਹੈ ਗੱਲਬਾਤ ਲਈ ਮੌਜੂਦ। ਬਾਈ ਜੀ, ਜਿੱਦਾਂ ਬਾਈ ਨੇ ਗੱਲ ਕੀਤੀ ਸੀ ਵੀ ਦੋ ਮੁੱਦੇ ਸੀਗੇ, ਜਿੱਦਾਂ ਪਿਛਲੀ ਸਰਕਾਰ ਬਣੀ ਸੀ, ਆਪਾਂ ਉਹਨਾਂ ਦੀ ਵੀ ਗੱਲ ਕਰ ਲਈਏ, ਕਾਂਗਰਸ ਦੀ ਸਰਕਾਰ ਬਣੀ ਸੀ ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਅਹਿਮ ਸੀਗਾ ਨਸ਼ੇ ਦਾ ਤੇ ਬੇਅਦਬੀ ਦਾ। ਤੇ ਕੈਪਟਨ ਸਾਹਿਬ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਜਿਹੜਾ ਸੱਤਾ ਦੇ ਵਿੱਚ ਆਏ ਸੀਗੇ ਵੀ 1 ਮਹੀਨੇ ਦੇ ਵਿੱਚ ਖਤਮ ਕਰਾਂਗੇ, ਪਰ ਨਹੀਂ ਹੋਇਆ। ਲੋਕਾਂ ਨੇ ਉਹਨਾਂ ਨੂੰ ਤਖਤਾ ਜਿਹੜਾ ਸੀਗਾ ਪਲਟਤਾ। ਹੁਣ ਇਹ ਸਰਕਾਰ ਵੀ 1 ਮਹੀਨੇ ਦਾ ਸਮਾਂ ਮੰਗਿਆ ਸੀਗਾ ਜਿਹੜਾ ਨਸ਼ਿਆਂ ਦੇ ਮੁੱਦੇ ਤੇ ਜਾਂ ਬੇਅਦਬੀ ਜਾਂ ਇੱਕ ਦੋ ਹੋਰ ਵੀ ਮੁੱਦੇ, ਉਹਨਾਂ ਬਾਰੇ ਵੀ ਆਪਾਂ ਜ਼ਿਕਰ ਕਰਾਂਗੇ। ਕਿਵੇਂ ਦੇਖਦੇ ਇਹਨਾਂ ਚੀਜ਼ਾਂ ਨੂੰ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਸਾਡੇ ਪਿੰਡ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ। ਤੇ ਦੂਜੀ ਗੱਲ ਕਰਦੇ ਹਾਂ ਨਸ਼ੇ ਦੀ ਜੀ। ਨਸ਼ਾ ਕਾਂਗਰਸ ਪਾਰਟੀ ਦੇ ਟਾਈਮ ਵੀ ਨਸ਼ਾ ਬਹੁਤ ਸੀਗਾ, ਇਹ ਨਹੀਂ ਸੀ ਉਦੋਂ ਨਸ਼ਾ ਨਹੀਂ ਸੀ, ਪਰ ਚਲੋ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਕਿਉਂਕਿ ਉਹ ਆਪਦੇ ਵਾਅਦਿਆਂ ਤੇ ਜਿਹੜੇ ਖਰੇ ਨਹੀਂ ਉਤਰੇ। ਪਰ ਉਸ ਤੋਂ ਬਾਅਦ ਬਹੁਤ ਵੱਡੇ ਇੱਕ ਵੋਟ ਬੈਂਕ ਦੇ ਨਾਲ ਆਮ ਆਦਮੀ ਪਾਰਟੀ ਨੂੰ 93 ਸੀਟਾਂ ਪੰਜਾਬ ਚੋਂ ਆਈਆਂ। ਇੱਕ ਨਸ਼ੇ, 92 ਸੀਟਾਂ ਸੌਰੀ, ਨਸ਼ੇ ਤੇ ਬੇਰੁਜ਼ਗਾਰੀ ਤੇ ਬੇਅਦਬੀਆਂ ਤੇ ਇਹਨਾਂ ਨੂੰ ਸਾਰਿਆਂ ਨਾਲੋਂ ਵੱਧ ਮਤਲਬ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਉਸ ਤੋਂ ਬਾਅਦ ਹੁਣ ਉਹ ਨਸ਼ੇ ਬੰਦ ਹੋਣ ਦੀ ਤਾਂ ਦੂਰ ਦੀ ਗੱਲ ਹੈ ਵੀ ਉਹ ਦੁੱਗਣੇ ਹੋ ਗਏ। ਜਿਵੇਂ ਸਾਡੇ ਭਾਈ ਸਾਹਿਬ ਨੇ ਦੱਸਿਆ ਵੀ ਹਰ ਪਿੰਡ, ਸਾਡੇ ਪਿੰਡ ਆਜਮ ਵਾਲਾ ਨਾਲ ਹੀ ਪਿੰਡ ਹੈ, ਉੱਥੇ ਸ਼ਰੇਆਮ ਨਸ਼ਾ ਵਿਕਦਾ ਹੈ। ਹਰ 2-3 ਮਹੀਨਿਆਂ ਬਾਅਦ ਇੱਕ ਯੂਥ ਮੁੰਡੇ ਦੀ ਮੌਤ ਹੋ ਜਾਂਦੀ ਹੈ ਤੇ 13-13 ਸਾਲ ਦੇ ਬੱਚੇ ਜਿਹੜੇ ਆ ਉਹ ਨਸ਼ੇ ਤੇ ਲੱਗੇ ਆ। ਸਾਡੇ ਪਿੰਡ ਦੇ ਕਾਫੀ ਬੱਚੇ ਆ ਜਿਹੜੇ ਉਹ ਉਦੋਂ ਬਾਅਦ ਉਹ ਜਦੋਂ ਉਹਨਾਂ ਨੂੰ ਨਸ਼ਾ ਨਹੀਂ ਪੂਰਾ ਹੁੰਦਾ, ਫਿਰ ਬਾਹਰ ਪਿੰਡਾਂ ਦੇ ਬਾਹਰ ਰੋਕ ਕੇ ਉਹ ਸਾਧਨਾਂ ਦੀ ਲੁੱਟ ਖੋਹ ਕਰਦੇ ਆ ਤੇ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਇਲਜ਼ਾਮ ਦਿੰਦੇ ਆ। ਤਾਂ ਕਰਕੇ ਉਦੋਂ ਬਾਅਦ ਬੇਰੁਜ਼ਗਾਰੀ ਵੀ ਵੱਧ ਗਈ, ਨਸ਼ਾ ਵੀ ਵੱਧ ਗਿਆ ਤੇ ਮੇਰੇ ਖਿਆਲ ਨਾਲ ਐਮਐਲਏ ਸਾਹਿਬ ਨੇ ਤਾਂ ਕਦੇ ਪਿੰਡ 'ਚ ਕਿਸੇ ਨੂੰ ਆ ਕੇ ਮੂੰਹ ਵਿਖਾਇਆ ਹੀ
ਅੱਛਾ, ਇੱਥੇ ਐਮਐਲਏ ਸਾਹਿਬ ਕਦੇ, ਜਿਵੇਂ ਭਾਈ ਸਾਹਿਬ
ਨਹੀਂ, ਨਹੀਂ, ਬਿਲਕੁਲ ਨਹੀਂ ਜੀ। ਉਹੀ ਕਾਂਗਰਸ ਦੇ ਜਿਹੜੇ ਬੰਦੇ ਸੀ, ਜਿਨ੍ਹਾਂ ਨੇ ਕਾਂਗਰਸ ਦੇ ਟਾਈਮ ਪੈਸਾ ਖਾਧਾ ਕਮਾਇਆ, ਪੰਜ ਚਾਰ ਬੰਦੇ, ਉਹਨਾਂ ਨੂੰ ਇਹਨਾਂ ਨੇ ਨੇੜੇ ਲਾ ਲਿਆ ਤੇ ਜਿਹੜੇ ਵਰਕਰ ਸੀ, ਜਿਵੇਂ ਮੇਰੇ ਬ੍ਰਦਰ ਹੀ ਹੈ ਵੱਡੇ, ਇਹਨਾਂ ਨੇ ਬਹੁਤ ਪਾਰਟੀ ਵਾਸਤੇ ਯੋਗਦਾਨ ਪਾਇਆ ਵੋਟਾਂ ਵਾਸਤੇ, ਪਰ ਉਹ ਜਿਨ੍ਹਾਂ ਨੂੰ ਪੈਸਾ ਕਮਾਉਣਾ ਉਹਨਾਂ ਨੇ ਤਾਂ ਉਹਨਾਂ ਨੂੰ ਨੇੜੇ ਕਰ ਲਿਆ। ਉਹੀ ਕਾਂਗਰਸ ਦੇ ਪੰਜ ਸੱਤ ਮੇਨ ਜਿਹੜੇ ਬੰਦੇ ਆ ਆਪਦੇ ਨੇੜੇ ਲਾ ਲਏ, ਗਾਂਹ ਇਹਨਾਂ ਤੋਂ ਸਾਰਿਆਂ ਤੋਂ ਮਹੀਨਾ ਲੈਂਦੇ ਆ ਤੇ ਸ਼ਰੇਆਮ ਨਸ਼ਾ ਵਿਕੀ ਜਾਂਦਾ।
ਜਿਵੇਂ ਬਾਈ ਜੀ ਤੁਸੀਂ ਬੇਰੁਜ਼ਗਾਰੀ ਦੀ ਗੱਲ ਕੀਤੀ ਆ, ਇਹ ਸਰਕਾਰ ਹੁਣ ਪਿੰਡਾਂ ਦੇ ਵਿੱਚ ਜਿਵੇਂ ਜਾ ਕੇ 42,000 ਨੌਕਰੀਆਂ ਦਾ ਪ੍ਰਚਾਰ ਕਰਦੀ, ਤੁਹਾਡੇ ਪਿੰਡਾਂ ਦੇ ਵਿੱਚ ਕਿੰਨੇ ਕੁ ਨੌਜਵਾਨ ਆ?
ਨਹੀਂ, ਨਹੀਂ, ਬਿਲਕੁਲ ਨਹੀਂ ਜੀ। ਜਿਹੜੇ ਕੋਈ ਦੇਖੋ ਰੂਟੀਨ 'ਚ ਜਿਹੜੇ ਨੌਕਰੀ ਆ ਉਹ ਤਾਂ ਹੈ, ਪਰ ਕੋਈ ਸਪੈਸ਼ਲ ਇਹੋ ਜਿਹਾ ਕੰਮ ਨਹੀਂ ਹੋਇਆ ਵੀ ਕੋਈ ਇਹਨਾਂ ਨੇ ਕੋਈ ਸਪੈਸ਼ਲ ਨੌਕਰੀਆਂ ਦਿੱਤੀਆਂ ਜਾਂ ਕੀਤਾ ਹੈਗਾ। ਤੇ ਲੋਕ ਇਹਨਾਂ ਤੋਂ ਕਾਫੀ ਨਾਰਾਜ਼ ਨੇ ਵੀ ਜਿਹੜਾ ਇਹਨਾਂ ਨੇ 1000 ਰੁਪਈਆ ਪਰ ਲੇਡੀਜ਼ ਨੂੰ ਦੇਣ ਦਾ ਵਾਅਦਾ ਕਰਿਆ ਸੀ, ਉਹਨਾਂ ਨੇ ਵੀ ਲੋਕ ਕਹਿ ਰਹੇ ਆ ਵੀ 2 ਸਾਲ ਹੋ ਗਏ, ਹਜੇ ਤੱਕ ਸਾਨੂੰ ਉਸ ਤਰ੍ਹਾਂ ਦੀ ਕੋਈ ਸਹੂਲਤ ਨਹੀਂ। ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਪਹਿਲਾਂ ਸਿਹਤ ਦੀ, ਕਿਸੇ ਤਰ੍ਹਾਂ ਦਾ ਕੋਈ ਇੱਥੇ ਜਿਵੇਂ ਪੁਰਾਣੇ ਕਾਂਗਰਸ ਟਾਈਮ ਦੇ, ਅਕਾਲੀ ਟਾਈਮ ਦੇ ਜੋ ਇੱਥੇ ਸਿਹਤ ਵਿਭਾਗ ਬਣਿਆ, ਬਸ ਉਹੀ ਚੱਲ ਰਹੇ ਆ ਜੀ। ਨਵਾਂ ਕੋਈ ਇਹਨਾਂ ਨੇ ਜਿਵੇਂ ਮੁਹੱਲਾ ਕਲੀਨਿਕ ਦਾ ਵਾਅਦਾ ਕਰਿਆ ਸੀ, ਇਸ ਤਰ੍ਹਾਂ ਦਾ ਕੋਈ ਇਹਨਾਂ ਦਾ ਮਤਲਬ।
ਜਿੱਦਾਂ ਵਿੱਚ ਸਭ ਤੋਂ ਵੱਡਾ ਇੱਕ ਹੋਰ ਸੀਗਾ ਅਹਿਮ, ਹੁਣ ਜਿਵੇਂ ਕੋਈ ਫਸਲਾਂ ਦੀ ਮਾਰ ਪਈ ਸੀਗੀ, ਕੁਦਰਤੀ ਕੋਈ ਆਫਤ ਆ ਜਾਂਦੀ ਹੈ, ਜਿੱਦਾਂ ਸਰਕਾਰ ਨੇ ਮੁਆਵਜ਼ੇ ਦੀ ਗੱਲ ਕੀਤੀ ਸੀ, ਮਾਨ ਸਾਹਿਬ ਪਹਿਲਾਂ ਵੀ ਟਿੱਚਰਾਂ ਕਰਦੇ ਹੁੰਦੇ ਦੂਜਿਆਂ ਨੂੰ ਵੀ ਗਿਰਦਾਵਰੀਆਂ ਕਰਦੇ ਰਹਿ ਜਾਂਦੇ ਆ, ਤੇ ਸਾਡੀ ਸਰਕਾਰ ਦੇ ਵਿੱਚ ਗਿਰਦਾਵਰੀਆਂ ਬਾਅਦ ਚ ਹੋਇਆ ਕਰਨਗੀਆਂ, ਪਹਿਲਾਂ ਮੁਆਵਜ਼ੇ ਮਿਲ ਜਾਇਆ ਕਰਨਗੇ। ਕਿਵੇਂ ਦੇਖਦੇ ਹੋ ਉਹ ਚੀਜ਼ਾਂ?
ਨਹੀਂ, ਨਹੀਂ, ਦੇਖੋ, ਸਾਡੀ ਨਰਮਾ ਤੇ ਕਿੰਨੂ ਬੈਲਟ ਹੈ ਜੀ, ਤੇ ਨਰਮਾ ਪਿਛਲੇ ਵਾਰੀ ਬਿਲਕੁਲ ਖਤਮ ਹੋ ਗਿਆ।
ਜਿਹੜੀ ਉਹ ਗੁਲਾਬੀ ਸੁੰਡੀ ਨੇ, ਮੇਰਾ ਖਿਆਲ ਹੈ ਵੀ ਕਿਸੇ ਦੇ ਕੀ ਕਹਿਣਾ, ਕੋਈ ਹੋਇਆ ਕੋਈ 2-4 ਮਣ, ਨਹੀਂ ਤਾਂ ਲਗਭਗ ਖਤਮ ਸੀ। ਤੇ ਕਿੰਨੂ ਦਾ ਵੀ ਜਿਹੜਾ ਸਾਡੇ ਹਾਲਾਤ, ਐਤਕੀ ਰੇਟ ਬਹੁਤ ਮਾੜਾ ਰਿਹਾ ਤੇ ਮੇਰਾ ਖਿਆਲ ਹੈ ਵੀ ਸਾਡੇ ਪਿੰਡ ਦੇ ਵਿੱਚ 70% ਕਿੰਨੂਆਂ ਦੇ ਬਾਗ ਸੀ ਤਾਂ ਮੈਨੂੰ ਲੱਗਦਾ ਕੋਈ 5-10% ਰਹਿ ਗਿਆ, ਲੋਕਾਂ ਨੇ ਪੱਟ ਤੇ ਆ। ਜਿਵੇਂ ਖੇਤੀ ਵਿਭਿੰਨਤਾ ਦੀ ਇਹ ਗੱਲ ਕਰਦੇ ਆ ਤੇ ਕਿੰਨੂ ਨੂੰ ਤਾਂ ਇਹਨਾਂ ਨੇ ਉੱਪਰ ਲੈ ਕੇ ਜਾਣਾ ਸੀ, ਪਰ ਮੇਰਾ ਖਿਆਲ ਹੈ ਵੀ 2-4 ਸਾਲਾਂ 'ਚ ਖਤਮ ਹੋ ਜਾਣੀ ਕਿੰਨੂ ਦੀ ਖੇਤੀ।
ਜਿਵੇਂ ਇਹਨਾਂ ਦੇ ਇੱਕ ਕੈਬਨਿਟ ਮਿਨਿਸਟਰ 5 ਮਿੰਟਾਂ ਦੇ ਵਿੱਚ MSP ਦੇਣ ਦੀ ਗਰੰਟੀ ਕਰਦੇ ਸੀਗੇ, ਤੇ ਉਹ ਕਿਵੇਂ ਦੇਖਦੇ ਹੋ ਉਹਨਾਂ?
ਨਹੀਂ, ਉਹ ਤਾਂ ਫਿਰ ਇਹਨਾਂ ਨੇ ਇੱਕ ਤਰ੍ਹਾਂ ਵੋਟਾਂ ਲੈਣੀਆਂ ਸੀ ਨਾ ਜੀ। ਹੁਣ ਉਸ ਗੱਲ ਨੂੰ ਤਾਂ ਇਹ ਗੋਲਦੇ ਨੇ, ਉਹ ਤਾਂ ਕਹਿੰਦੇ ਜੀ ਉਹ ਤਾਂ ਇੱਕ ਆਮ ਗੱਲ ਸੀ, ਨਾਰਮਲ ਮਜ਼ਾਕ ਬਣ ਗਿਆ ਉਹ ਤਾਂ।
ਠੀਕ ਹੈ, ਤੇ ਹੁਣ ਪਿੰਡਾਂ ਦੇ ਵਿੱਚ ਵਿਚਰ ਰਹੇ, ਵੋਟਾਂ ਮੰਗ ਰਹੇ?
ਨਹੀਂ, ਮੰਗ ਤਾਂ ਰਹੇ, ਪਰ ਵਿਰੋਧ ਹੋ ਰਿਹਾ ਜੀ। ਹਾਂ, ਵਿਰੋਧ ਹੋ ਰਿਹਾ।
ਇਹ ਹਕੀਕਤ ਹੈ ਜੀ। ਹੋਰ ਵੀ ਬਾਈ ਜੀ ਨਾਲ ਆ ਜੀ, ਆਜੋ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਪੰਜਾਬ ਸਰਕਾਰ ਦੇ ਅਹਿਮ ਮੁੱਦਿਆਂ ਨੂੰ ਲੈ ਕੇ ਜਿਹੜਾ ਉਹ ਸੱਤਾ ਦੇ ਵਿੱਚ ਆਈ ਸੀਗੀ, ਕਿਵੇਂ ਦੇਖਦੇ ਆ, ਕਿੰਨੇ ਕੁ ਵਾਅਦੇ ਜਿਹੜੇ ਉਹਨਾਂ ਨੇ ਪੂਰੇ ਕੀਤੇ ਆ?
ਸਰ, ਮੈਂ ਤਾਂ ਇਹ ਕਹੂੰਗਾ ਵੀ ਉਹਨਾਂ ਨੇ ਇੱਕ ਵੀ ਨਹੀਂ ਕੀਤਾ ਪੂਰਾ। ਸਾਡੀ ਬੈਲਟ ਦੇ ਵਿੱਚ ਪਾਣੀ, ਬਿਜਲੀ।
ਠੀਕ ਹੈ ਜੀ।
ਤੇ ਜਿਹੜਾ ਸਭ ਤੋਂ ਮੇਨ ਸੀਗਾ, ਇਹਨਾਂ ਨੇ ਮੁਆਵਜ਼ੇ ਦੇਣੇ ਸੀ ਨਰਮੇ ਖਰਾਬੇ ਦੇ।
ਹਾਂਜੀ ਹਾਂਜੀ।
ਪਹਿਲੇ ਸਾਲ ਦਾ ਸਾਡਾ ਨਰਮਾ ਪਾਣੀ ਨਾਲ ਡੁੱਬਿਆ।
ਠੀਕ ਹੈ ਜੀ।
ਦੂਜੇ ਸਾਲ ਗੁਲਾਬੀ ਸੁੰਡੀ ਨੇ ਖਤਮ ਕਰਤਾ।
ਠੀਕ ਹੈ ਜੀ।
ਗਰਦੌਰੀਆਂ ਕੀਤੀਆਂ, ਮੈਂ ਨੰਬਰਦਾਰ ਹਾਂ, ਬਤੌਰ ਨੰਬਰਦਾਰ ਪਟਵਾਰੀ ਦੇ ਨਾਲ ਵੱਟ ਵੱਟ ਫਿਰ ਕੇ।
ਅੱਛਾ, CM ਸਾਹਿਬ ਤਾਂ ਕਹਿੰਦੇ ਗਿਰਦਾਵਰੀਆਂ ਦੀ ਲੋੜ ਹੀ ਨਹੀਂ, ਵੈਸੇ ਖਾਤੇ 'ਚ ਪਹਿਲਾਂ
ਗਰਦੌਰੀਆਂ ਕਰਵਾਈਆਂ, ਆਰਡਰ ਹੋਏ, ਸਾਡਾ ਪਟਵਾਰੀ ਮਾਲ ਪਟਵਾਰੀ ਤੇ ਅਸੀਂ ਫਿਰਦੇ ਰਹੇ ਹਾਂ। ਇੱਕ ਵੀ ਕਿੱਲੇ ਦਾ ਏਰੀਆ ਵੀ ਨਹੀਂ ਛੱਡਿਆ ਜਿੱਥੇ ਅਸੀਂ ਨਹੀਂ ਗਏ।
ਠੀਕ ਹੈ ਜੀ।
ਤੇ 3800 ਕੁਛ ਕਿੱਲੇ ਦਾ ਰਕਬਾ ਮੇਰੇ ਪਿੰਡ ਦਾ ਹੈਗਾ।
ਅੱਛਾ ਜੀ।
ਪਰ
ਮਾਰ 'ਚ ਕਿੰਨਾ ਆਇਆ ਸੀ?
ਇੱਕ ਵੀ ਪੰਜੀ ਨਹੀਂ ਸਾਨੂੰ ਦਿੱਤੀ ਇਹਨਾਂ ਨੇ।
ਅੱਛਾ, ਨਹੀਂ, ਰਕਬਾ ਮਾਰ ਦੇ ਵਿੱਚ ਕਿੰਨਾ ਸੀ ਕਿ ਸਾਰੇ ਅੱਛਾ, ਨਰਮਾ ਸਾਰਾ।
ਤਾਂ ਸਾਰਾ ਨਰਮਾ ਦਾ ਸਾਰਾ ਹੀ ਗਿਆ ਜੀ। ਤੇ ਜਿਵੇਂ ਕਿੰਨੂ ਸੀ, ਕਿੰਨੂ ਦੀ ਬੈਲਟ ਵੈਸੇ ਖਤਮ ਹੋ ਗਈ।
ਠੀਕ ਹੈ ਜੀ।
ਵੀ ਇੱਕ ਤਾਂ ਭਾਅ ਨਹੀਂ।
ਹਾਂਜੀ।
ਦੂਜਾ ਇਹ ਪਾਣੀ ਜਿਹੜਾ ਥੱਲੋਂ ਉੱਪਰ ਆਇਆ, ਉਹਦੇ ਕਾਰਨ ਬੂਟੇ ਸਾਡੇ ਜਿਹੜੇ ਲਗਭਗ 70% ਬਾਗ ਪੱਟਿਆ ਗਿਆ।
ਠੀਕ ਹੈ ਜੀ।
ਤੇ ਜਿਹੜਾ ਖੜਿਆ ਹੈਗਾ ਉਹਦੇ ਵਿੱਚ ਲੈਣ ਦੇਣ ਨੂੰ ਕੁਛ ਨਹੀਂ, ਕਿਉਂਕਿ ਭਾਅ ਹੀ ਨਹੀਂ ਮਿਲਿਆ। ਸਮਝ ਗਏ ਨਾ? ਤੇ ਕੋਈ ਇਹਨਾਂ ਨੇ ਜਿਹੜਾ ਮੁਆਵਜ਼ਾ, ਮੈਂ ਆਪ ਜਿਹੜਾ ਇਹਨੂੰ ਕਹਿੰਦੇ ਨਾ ਈ ਫਾਰਮ, ਜਿਹਦੇ ਵਿੱਚ ਲਿਖਿਆ ਜਾਂਦਾ ਵੀ ਇੰਨੇ ਕਿੱਲੇ ਦਾ ਖਰਾਬਾ ਹੋ ਗਿਆ, ਫਲਾਣੇ ਬੰਦੇ ਦਾ, ਉਹਦਾ ਆਧਾਰ ਕਾਰਡ, ਉਹਦਾ ਬੈਂਕ ਅਕਾਊਂਟ, ਸਾਰਾ ਕੁਝ ਸਾਡੇ ਕੋਲ ਲੈ ਕੇ ਉਹ ਬਣਾ ਲਿਆ।
ਹਾਂਜੀ, ਈ ਫਾਰਮ। ਠੀਕ ਹੈ। ਜਮ੍ਹਾਂ ਕਰਵਾ ਤੇ।
ਉਹ ਜਮ੍ਹਾਂ ਕਰਵਾ ਲਏ, ਪਰ ਅੱਜ ਤੱਕ ਰਵਾਦਾਰ ਨਹੀਂ ਪੰਜੀ ਦੇ। ਮੈਂ ਗੰਨੇ ਦੇ ਇੱਥੇ ਬੰਦੇ ਸਾਡੇ ਕੋਈ ਜ਼ਿਮੀਂਦਾਰ ਹੈਗੇ ਆ ਜੀ, ਮੈਂ ਵੀ ਸ਼ਾਮਲ ਹਾਂ।
ਹਾਂਜੀ।
ਮਾਨ ਸਾਹਿਬ ਰੋਜ਼ ਜਦੋਂ ਗੰਨੇ ਦੀ ਮਿੱਲ ਚੱਲੀ, ਤੀਜੇ ਦਿਨ ਬਿਆਨ ਟੀਵੀ ਤੇ ਮੈਂ ਆਪ ਸੁਣਦਾ ਰਿਹਾ।
ਹਾਂਜੀ। ਠੀਕ ਹੈ ਜੀ।
15 ਦਿਨਾਂ ਦੀ ਪੇਮੈਂਟ ਕਰਾਂਗੇ ਜੀ ਗੰਨੇ ਦੀ।
ਹਾਂਜੀ।
ਦਸੰਬਰ ਤੇ ਜਨਵਰੀ ਦੇ ਵਿੱਚ ਸਾਰਾ ਗੰਨਾ ਮਿੱਲ ਜਾ ਚੁੱਕਿਆ।
ਠੀਕ ਹੈ।
ਤੇ ਅੱਜ ਮਈ ਟੱਪ ਗਈ ਹੈ, ਕਿਸੇ ਨੂੰ ਪੰਜ ਪੈਸੇ ਨਹੀਂ ਮਿਲਿਆ ਅੱਜ ਤੱਕ, ਕਿਸੇ ਨੂੰ ਵੀ।
ਜਿਹੜੇ ਗੰਨੇ, ਉਹ ਤਾਂ ਸਭ ਤੋਂ ਵੱਡੇ ਭਾਸ਼ਣ ਦਿੰਦੇ ਰਹੇ ਵੀ ਗੰਨਾ
ਸਾਲ ਦੀ ਫਸਲ ਤੇ ਸਾਲ ਪੇਮੈਂਟ ਨਹੀਂ ਆਊ ਤਾਂ ਜ਼ਿਮੀਂਦਾਰ ਕਿਹੜੇ ਪਾਸੇ ਜਾਊ?
ਹਾਂ, ਕਿਵੇਂ ਉਹ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਜਾਂ ਹੋਰ ਉਹਦੇ ਨਾਲ ਕਿੰਨੇ ਜੁੜੇ ਹੁੰਦੇ ਆ।
ਨਹਿਰ ਦੇ ਪਾਣੀ ਦੀ ਗੱਲ ਹੈ, ਕਹਿੰਦੇ ਅਸੀਂ ਨਹਿਰ ਦਾ ਪਾਣੀ ਟੇਲਾਂ ਤੇ ਵੱਧ ਕਰਤਾ, ਫਲਾਣਾ ਕਰਤਾ। 4-4 ਮਹੀਨੇ ਆ ਸਾਰੇ ਜ਼ਿਮੀਂਦਾਰ ਖੜੇ, 4-4 ਮਹੀਨੇ ਸਾਡੇ ਖੇਤਾਂ 'ਚ ਪਾਣੀ ਨਹੀਂ ਵੜਿਆ।
ਨਹੀਂ, ਉਹ ਤਾਂ ਪ੍ਰਚਾਰ ਅੱਜ ਵੀ ਬੜਾ ਕਰੀ ਜਾਂਦੇ ਵੀ ਅਸੀਂ ਉੱਥੇ ਟਿੱਬਿਆਂ ਤੇ ਪਾਣੀ ਚੜ੍ਹਾਤਾ।
ਬਸ ਉਹ ਪ੍ਰਚਾਰ ਕਾਗਜ਼ਾਂ 'ਚ ਹੀ ਹੈਗਾ ਤੇ ਟੀਵੀ ਤੇ ਡਰਾਮਾ ਕਰਨਾ ਅਸੀਂ ਕਰ ਦਿੰਨੇ ਆ, ਬਸ ਇੰਨਾ ਹੀ ਵਾਧੂ ਹੈਗਾ।
ਕਿਵੇਂ ਤੁਹਾਡੇ ਪਾਣੀ ਇਸੇ ਤਰ੍ਹਾਂ ਦੀਆਂ ਮੁਸ਼ਕਲਾਂ ਜਿੱਦਾਂ ਨੰਬਰਦਾਰ ਸਾਹਿਬ ਨੇ ਗੱਲ ਕੀਤੀ?
ਹੈ, ਇਹ ਨੰਬਰਦਾਰ ਤੇ ਤੁਸੀਂ ਅੱਡ ਤੋਂ ਇੱਕ ਮੋਗਾ ਹੈਗਾ, ਇੱਕੋ ਹੀ ਮੋਗਾ ਹੈਗਾ।
ਅੱਛਾ।
ਉਹਦੇ ਤੇ ਪਾਣੀ ਹੈਗਾ ਸਾਰਿਆਂ ਦਾ।
ਅੱਛਾ, ਬਾਕੀ ਸਰਕਾਰ ਦੇ 2.5 ਸਾਲਾਂ ਦੇ ਕੀਤੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕਿੰਨੇ ਕੁ ਕੰਮ ਜਿਹੜੇ ਤੁਹਾਡੇ ਪਿੰਡ 'ਚ ਹੋਏ?
ਸਾਡੇ ਪਿੰਡ ਦਾ ਹਾਲੇ ਕੋਈ ਹੋਇਆ ਨਹੀਂ।
ਅੱਛਾ।
ਜਮਾ ਹੀ ਨਹੀਂ ਹੋਇਆ। ਸਭ ਹੋਰਾਂ ਪਿੰਡਾਂ 'ਚ ਖਾਲ ਖੂਲ ਬਣੇ ਆ, ਸਾਡੇ ਪਿੰਡ ਦਾ ਇੱਕ ਨਾ ਖਾਲ ਬਣਿਆ, ਨਾ ਕੋਈ ਹੋਰ। ਲੈ ਉਹ ਦੇ ਦੇ ਕੇ ਆ ਗਏ। ਡੀਸੀ ਦਾ ਕਹਿੰਦਾ ਤੁਹਾਡੇ ਐਮਐਲਏ ਨੂੰ ਮਿਲੋ ਜੀ, ਐਮਐਲਏ ਕਰੂਗਾ ਜੀ, ਕਰੂਗਾ ਬਸ।
ਇੱਥੋਂ ਦਾ ਜਿਹੜੇ ਵਿਧਾਇਕ ਆ, ਤੁਹਾਡੇ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿੰਨਾ ਕੁ ਵਿਚਰ ਰਹੇ ਆ ਲੋਕਾਂ ਦੇ ਵਿੱਚ?
ਸਾਡੇ ਪਿੰਡ ਤਾਂ ਨਹੀਂ ਆਇਆ ਹਲੇ ਤਾਈਂ, ਪਤਾ ਨਹੀਂ ਹੋਰ ਕਿੱਧਰ ਆਏ ਤੇ ਸਾਨੂੰ ਪਤਾ ਨਹੀਂ। ਇਹ ਨਿਕਲੇ ਸਾਰੇ ਨੂੰ ਪੁੱਛ ਲਓ।
ਤੁਹਾਡੇ ਪਿੰਡ ਦੇ ਵਿੱਚ ਆ ਕੇ ਵਿਚਰ ਹੀ ਨਹੀਂ ਰਹੇ?
ਆਏ ਨਹੀਂ ਹਲੇ, ਇੱਕ ਵਾਰੀ ਨਹੀਂ ਆਇਆ। ਇੱਕ ਵਾਰੀ ਆਇਆ ਸੀ ਵਾਟਰ ਵਰਕਸ 'ਚ।
ਅੱਛਾ।
ਉਹ ਪਤਾ ਨਹੀਂ, ਪਰ ਬਣਦੇ ਹੋਏ ਧੰਨਵਾਦ ਦੇ ਰਹੇ ਸੀ। ਉਸ ਤੋਂ ਬਾਅਦ ਨਹੀਂ।
ਉਸ ਤੋਂ ਬਾਅਦ ਕਦੇ ਨਹੀਂ। ਜਿਹੜੇ ਇਹਨਾਂ ਨੇ ਇੱਕ ਵਾਅਦਾ ਹੋਰ ਸਭ ਤੋਂ ਵੱਡਾ ਕੀਤਾ ਸੀ ਵੀ ਆਮ ਲੋਕਾਂ ਦੀ ਸਰਕਾਰ ਹੋਊਗੀ ਪਿੰਡ ਦੀ, ਆ ਜਿਵੇਂ ਆਪਾਂ ਸੱਥ ਦੇ ਵਿੱਚ ਖੜੇ ਵੀ ਸੱਥਾਂ 'ਚੋਂ ਚੱਲਿਆ ਕਰੂਗੀ, ਸੱਥਾਂ 'ਚ ਤਾਂ ਫਿਰ ਆ ਕੇ ਬੈਠਦੇ ਹੀ ਨਹੀਂ।
ਪਿੰਡ 'ਚ ਹੀ ਨਹੀਂ ਆਉਂਦੇ, ਸੱਥ ਤਾਂ ਬਾਹਲੀ ਦੂਰ ਦੀ ਗੱਲ ਹੈ, ਪਿੰਡ 'ਚ ਕੋਈ ਵੜੇ ਨਹੀਂ। ਸਾਡੇ ਪਿੰਡ ਦੇ ਕਾਂਕੜ 'ਚ ਹੀ ਨਹੀਂ ਆ ਰਹੇ।
ਹਕੀਕਤ ਹੈ ਗਰਾਊਂਡ ਜ਼ੀਰੋ ਦੀ। ਵੀਰ ਨੌਜਵਾਨ ਸਾਡੇ ਨਾਲ ਆ, ਆਜੋ ਬਾਈ ਜੀ, ਆਪਾਂ ਵੀ ਇੱਕ ਦੋ ਵਿਚਾਰ ਸਾਂਝੇ ਕਰ ਲਈਏ। ਤੇ ਹੋਰ ਵੀਰੇ ਇਹਨਾਂ ਦੀਆਂ ਜਿਵੇਂ ਮੇਨ ਮੰਗਾਂ ਸੀ ਜਾਂ ਸਿੱਖਿਆ ਨੂੰ ਲੈ ਕੇ ਸੀਗਾ ਮੁੱਦੇ, ਸਿੱਖਿਆ ਦੇ ਵਿੱਚ ਸੁਧਾਰ ਕਰਾਂਗੇ, ਲੱਗਦਾ ਤੁਹਾਨੂੰ ਸਿੱਖਿਆ ਦੇ ਵਿੱਚ ਜਿਵੇਂ ਸਿੱਖਿਆ ਫ੍ਰੀ ਕਰਨ ਤੱਕ ਦੀਆਂ ਗੱਲਾਂ ਸੀ?
ਬਾਈ ਜੀ, ਪੰਜਾਬ ਦੀ ਤਰਾਸਦੀ ਇਹ ਰਹੀ ਹੈ ਵੀ ਜਿੰਨੇ ਵੀ ਲੀਡਰ ਹੁਣ ਤੱਕ ਪੰਜਾਬ ਦੇ ਵਿੱਚ ਆਏ ਹੈ, ਉਹਨਾਂ ਨੇ ਬੇੜਾ ਗਰਕ ਕੀਤਾ ਹੈ। ਮੇਰੀ ਤਾਂ ਪੰਜਾਬ ਦੇ ਯੂਥ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਮੈਂ ਤਿੰਨ ਵਾਰੀ ਗਲਤੀ ਕਰ ਚੁੱਕਿਆ ਜੀ, ਅਕਾਲੀ ਦਲ, ਕਾਂਗਰਸ ਤੇ ਝਾੜੂ ਵਾਲੇ ਆਮ ਆਦਮੀ ਪਾਰਟੀ।
ਪਾਰਟੀਆਂ ਕਾਫੀ ਹੈ, ਜੇ ਦੂਜੀਆਂ ਕਹਿਣਗੀਆਂ ਵੀ ਸਾਨੂੰ।
ਬੀਜੇਪੀ ਵਾਲੇ, ਉਹਨਾਂ ਨੂੰ ਹਜੇ ਮੈਂ ਪਾ ਕੇ ਨਹੀਂ ਦੇਖੀ ਜੀ। ਬਾਈ ਜੀ, ਨੋਟਾ ਵਾਲਾ ਬਟਨ ਦੱਬੋ, ਕਿਸੇ ਪਾਰਟੀ ਨੂੰ ਵੋਟ ਨਾ ਪਾਓ, ਕੋਈ ਕੰਮ ਨਹੀਂ ਆਉਂਦਾ। ਐਜੂਕੇਸ਼ਨ ਲੈਵਲ ਕਹਿੰਦੇ ਸੀ ਕਨਵੈਂਟ ਸਕੂਲ ਬਣਾ ਦਿਆਂਗੇ, ਬਣ ਗਏ? ਕਿੱਥੋਂ ਬਣ ਗਏ ਜੀ?
ਨਹੀਂ, ਸਮਾਰਟ ਤਾਂ ਲਿਖੀ ਬੈਠੇ ਬਾਹਰ ਬੋਰਡ।
ਬਾਈ, ਲਿਖਣ ਨਾਲ ਕੀ ਹੁੰਦਾ ਹੈ?
ਸਾਡੇ ਪਿੰਡ ਦਾ ਪਹਿਲਾਂ ਕਮਰੇ ਸੀ, ਉਹ ਢਾਹ ਤੇ।
ਹੁਣ ਸੀਬੀਐਸਈ, ਆਈਸੀਐਸਈ ਬੋਰਡ ਦੀ, ਪੰਜਾਬ ਬੋਰਡ ਵਾਲੇ ਠੀਕ ਹੈ ਜੀ, ਸਕੂਲ ਰੀਸ ਕਰ ਲੈਣਗੇ, ਤੇ ਜੇ ਉੱਥੇ ਬੱਚੇ ਪੜ੍ਹਾਉਂਦੇ ਆ, ਮਿਡਲ ਕਲਾਸ ਪੜ੍ਹਾਊਗਾ ਕਿਵੇਂ? ਉਹਨਾਂ ਦਾ ਐਜੂਕੇਸ਼ਨ ਲੈਵਲ ਵੇਖੋ ਜੀ, ਉਹਨਾਂ ਦੇ ਬਿਲਡਿੰਗਾਂ, ਉਹਨਾਂ ਦੇ ਖਰਚੇ। ਉਹੀ ਗੱਲ ਹੈ ਜੀ, ਨਾ ਹੈਲਥ ਹੈ, ਨਾ ਐਜੂਕੇਸ਼ਨ ਹੈ, ਤੇ ਬੇਰੁਜ਼ਗਾਰੀ ਤਾਂ ਹੈਗੀ ਹੈਗੀ ਹੈ।
ਨਹੀਂ, ਹੈਲਥ ਦਾ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਡਿਸਪੈਂਸਰੀਆਂ ਵਗੈਰਾ ਜਾਂ ਕੋਈ ਹੈਗਾ?
ਸਰ, ਜੇ ਹੈਗੇ ਆ ਤਾਂ ਡਿਸਪੈਂਸਰੀ ਹੈਗੀ ਆ, ਮੈਡੀਸਨ ਹੈ ਨਹੀਂ। ਜੇ ਹੈਗੇ ਆ, ਉੱਥੇ ਸਟਾਫ ਹੈ ਨਹੀਂ। ਕੀ ਚੀਜ਼ ਪ੍ਰੋਵਾਈਡ ਕਰਵਾਉਣਗੇ ਜੀ? ਗੱਲਾਂ ਹੈ, ਗੱਲਾਂ ਦਾ ਕੜਾਹ ਬਣਾਈ ਜਾਂਦੇ।
ਸਭ ਤੋਂ ਅਹਿਮ ਮੁੱਦਿਆਂ ਤੇ ਜੇਕਰ ਅੱਜ ਗੱਲ ਕਰੀਏ ਤਾਂ ਪੰਜਾਬ ਸਰਕਾਰ ਜਿਹੜੀ ਆ, ਮੌਜੂਦਾ ਧਿਰ ਆ ਜਿਹੜੀ ਵੋਟਾਂ ਮੰਗ ਰਹੀ, ਉਹ ਇਹ ਮੰਗ ਰਹੀ ਵੀ ਅਸੀਂ ਵਾਅਦੇ ਪੂਰੇ ਕਰਤੇ, ਤੇ ਸਭ ਤੋਂ ਵੱਡਾ ਵਾਅਦਾ ਹੋਇਆ ਕਹਿੰਦੀ ਅਸੀਂ ਬਿਜਲੀ ਜਿਹੜੀ 600 ਯੂਨਿਟ ਫ੍ਰੀ ਕਰਤੀ, ਉਹਨੂੰ ਕਿਵੇਂ ਦੇਖਦੇ ਹੋ?
ਇੱਥੇ ਤਾਂ ਅਸੀਂ ਬੇਵਕੂਫ ਬਣਦੇ ਆ। ਸਾਨੂੰ ਕੀ ਚਾਹੀਦਾ ਹੈ? ਮੋਦੀ ਵਾਲਾ ਸਿਲੰਡਰ, 300 ਯੂਨਿਟ ਲਾਈਟ ਦੇ, ਠੀਕ ਹੈ ਜੀ, 5 ਲੱਖ ਵਾਲਾ ਬੀਮਾ ਯੋਜਨਾ। ਸਾਡਾ ਧਿਆਨ ਹੋਣਾ ਚਾਹੀਦਾ ਵੀ ਐਜੂਕੇਸ਼ਨ ਲੈਵਲ। ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਜੇ ਸਾਨੂੰ ਐਮਐਸਪੀ ਦਾ ਪੂਰਾ ਰੇਟ ਮਿਲ ਜੇ, ਸਵਾਮੀਨਾਥਨ ਵਾਲੀ ਰਿਪੋਰਟ ਮਿਲ ਜੇ, ਅਸੀਂ ਯਾਰ ਕੀ ਲੈਣਾ ਇਹਨਾਂ ਚੀਜ਼ਾਂ ਤੋਂ?
ਨਾ ਬੀ ਮਿਲਦਾ, ਨਾ ਕੋਈ
ਨਾ ਕੋਈ ਬੀ ਹੈ, ਨਾ ਕੋਈ ਰੇਹ ਹੈ, ਨਾ ਸਪਰੇਅ ਹੈ। ਸਾਡੀ ਤਾਂ ਮੱਤ ਮਾਰੀ ਪਈ ਹੈ। ਵੋਟ ਮਤਲਬ ਕਿ ਦਵਾ ਸਿਲੰਡਰ ਮਿਲ ਜਾਂਦਾ ਜੀ, ਬਿਜਲੀ ਮਾਫ ਮਿਲ ਜਾਂਦੀ ਹੈ, ਪੈਨਸ਼ਨ ਮਿਲ ਜਾਂਦੀ ਹੈ, ਇੰਨੇ ਚ ਅਸੀਂ ਬਾਗੋ ਬਾਗ, ਕਦੇ ਕਿਹਦਾ ਝੰਡਾ ਚੱਕ ਲੈਂਦੇ ਆ, ਕਦੇ ਕਿਹਦਾ ਚੱਕ ਲੈਂਦੇ।
ਪਰ ਇਸ ਵਾਰ ਵੀਰੇ ਦੇਖਿਆ ਹੋਣਾ ਤੁਸੀਂ ਵੀ, ਕਿਉਂਕਿ ਅੱਜ 20 ਤਰੀਕ ਦੇ ਨੀਅਰ ਅਬਾਊਟ ਆਪਾਂ ਨੇੜੇ ਪਹੁੰਚ ਗਏ ਆ, ਤੇ ਗਿਣਤੀ ਦੇ 10 ਦਿਨ ਰਹਿ ਗਏ ਆ। ਤੇ ਪਰ ਪਿੰਡਾਂ ਦੇ ਵਿੱਚ ਕੋਈ ਇਸ ਤੁਹਾਡੇ ਪਿੰਡਾਂ 'ਚ ਤਾਂ ਬਿਲਕੁਲ ਹੀ ਮੈਂ ਕੋਈ ਦੇਖਿਆ ਨਹੀਂ, ਜਮਾਂ ਹੀ ਬਿਲਕੁਲ ਮਾਹੌਲ।
ਬਾਈ ਜੀ, ਸਿਆਣੇ ਹੋਈ ਜਾਂਦੇ ਲੋਕ ਤੇ ਹੋਣਗੇ। ਠੇਡਾ ਖਾ ਕੇ ਕਹਿੰਦੇ ਅਕਲ ਆ ਜਾਂਦੀ ਵੀ ਅੱਗੇ ਪੱਥਰ ਪਿਆ ਸੀਗਾ, ਤੇ ਹੋਣਗੇ ਜੀ।
ਅਸਲ ਕਹਾਣੀ ਕੀ ਹੈ ਜੀ, ਇਹ ਬੈਲਟ ਸੀ ਨਰਮੇ ਦੀ, ਨਾ ਬੀ ਮਿਲਦਾ, ਬੀ ਲਿਆਈ ਉਹ ਖਤਮ।
ਸੰਦੇਸ਼ ਹਾਂਜੀ,
ਹੁਣ ਐਤਕੀ ਉਹਨਾਂ ਨੇ ਬਾਜ਼ਾਰ ਵਾਲਿਆਂ ਨੇ ਇਹ ਕਰਤਾ ਵੀ ਅਸੀਂ ਬਿੱਲ ਨਹੀਂ ਦੇਣਾ। ਇਹ ਤਾਂ ਸਰਕਾਰ ਕਹਿੰਦੀ ਬਿੱਲ ਦਿਓ, ਉਹ ਕਹਿੰਦੇ ਬੀ ਦਾ ਬਿੱਲ ਨਹੀਂ ਦੇਣਾ ਸੀ।
ਬਿੱਲ ਨਹੀਂ ਦੇ ਰਹੇ ਜੀ ਕਿਸਾਨ ਕਿਸਾਨਾਂ ਨੂੰ, ਬਿਨਾਂ ਬੀਜ ਤੋਂ ਲੈ ਜਾਓ, ਸਾਡੀ ਕੋਈ ਗਾਰੰਟੀ ਨਹੀਂ।
ਅੱਛਾ
ਤੇ ਸਰਕਾਰਾਂ ਦਾ ਧਿਆਨ ਦੇਖੋ ਕਿੱਥੇ ਹੈ ਜੀ।
ਦੇਸੀ ਕਪਾਹ ਲੈਂਦੀ, ਦੇਸੀ ਕਪਾਹ ਲੈਂਦੀ, ਉਹ ਬੀਜਣ ਤੋਂ ਪਹਿਲਾਂ ਹੀ ਸੜ ਗਈ।
ਅੱਛਾ, ਸਰਕਾਰਾਂ ਤੋਂ ਤੇ ਖੇਤੀਬਾੜੀ ਮੰਤਰੀ ਸਾਹਿਬ ਤਾਂ ਇਲੈਕਸ਼ਨ ਚ ਰੁੱਝੇ ਪਏ ਆ।
ਬਸ ਉਹ ਕੀ ਹੁਣ ਕੀ ਹੈਗਾ, ਸਪਰੇਅ ਹੈਗੀ ਹੈ, ਸਪਰੇਅ ਲਿਆਓ ਕੋਈ ਅਸਰ ਨਹੀਂ ਕਰਦੀ। ਜ਼ਿਮੀਂਦਾਰਾਂ ਦਾ ਜਮਾ ਮਤਲਬ ਐ ਜਮਾ ਧੋਤਾ।
ਅੱਛਾ, ਨਹੀਂ ਵੀਰੇ, ਬਿੱਲ ਦੇਣ ਦੀ ਗੱਲ ਜਿਵੇਂ ਤੁਸੀਂ ਕੀਤੀ ਸੀ ਵੀ ਬੀਜ ਦਾ ਬਿੱਲ ਨਹੀਂ ਮਿਲਦਾ, ਜੇ ਇਸ ਤੋਂ ਪਹਿਲਾਂ ਤਾਂ ਬਿੱਲ ਜਿਹੜਾ ਦੇ ਕੇ ਵੀ ਮੁਆਵਜ਼ਾ ਨਹੀਂ ਮਿਲਦਾ ਸੀਗਾ ਵੀ ਜਾਂ ਕੋਈ ਦੁਕਾਨਦਾਰ ਜ਼ਿੰਮੇਵਾਰ ਨਹੀਂ, ਜੇ ਐਤਕੀ ਬਿੱਲ ਹੀ ਨਾ ਦਿੱਤਾ ਤਾਂ ਕੀ ਹਾਲ?
ਨਹੀਂ, ਫਿਰ ਮੇਰੀ ਕੋਈ ਗਾਰੰਟੀ ਤਾਂ ਹੈ ਮਾੜੀ ਮੋਟੀ, ਕਿਸੇ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਜੀ।
ਜਦੋਂ ਬਿੱਲ ਤਾਂ ਡਰਤਾ ਸੀ,
ਕਿਸੇ ਦਾ ਵਿਆਜ ਮਾਫ ਹੋ ਜਾਂਦਾ ਕੋਈ, ਕਿਸੇ ਦਾ ਕੋਈ ਕਿਸਾਨ ਦਾ ਕਿਤੇ ਕੋਈ ਮਾੜਾ ਮੋਟਾ ਕਿਤੇ ਫਾਇਦਾ ਤਾਂ ਹੁੰਦਾ ਨਾ ਜੀ। ਅਗਲਿਆਂ ਨੇ ਤਾਂ ਸਪਸ਼ਟ ਹੀ ਕਹਿਤਾ ਵੀ ਬੀਜ ਲੈ ਜਾਓ, ਸਾਡੇ ਬਣੀਓ ਕੋਈ ਗਾਰੰਟੀ ਨਹੀਂ ਹੋਣਾ ਜਾਂ ਨਹੀਂ ਹੋਣਾ, ਤੁਸੀਂ ਲਿਜਾਣਾ ਲੈ ਜਾਓ, ਨਹੀਂ ਤਾਂ ਸਾਡੇ ਬਣੀਓ ਨਾਲ। ਦੁਕਾਨਾਂ ਤੇ ਬੀਜ ਹੈ ਨਹੀਂ ਜੀ।
ਸਾਰੇ ਵੱਡੀ ਇੱਕ ਗੱਲ ਵੇਖੋ, ਪਹਿਲਾਂ ਸਾਡੇ ਇੱਥੇ ਇੱਕ ਨਹਿਰ ਬਣਨੀ ਸੀਗੀ, 1.5 ਮਹੀਨਾ ਉਹ ਬੰਦ ਕਰਤੀ, ਪਾਣੀ ਨਹੀਂ ਆਇਆ।
ਠੀਕ ਹੈ ਜੀ,
ਫੇਰ ਕਹਿੰਦੇ ਦੂਸਰੀ ਪਿੱਛੇ ਬਣਨੀ ਹੈ ਨਹਿਰ, 1.5 ਮਹੀਨੇ ਸਰਹੰਦ ਫੀਡਰ, 1.5 ਮਹੀਨਾ, 3 ਮਹੀਨੇ ਹੋ ਗਏ। ਹੁਣ ਅਸੀਂ ਪਾਈਪਾਂ ਪਵਾਉਣੀਆਂ ਸਾਡੇ ਮੋਗੇ ਦੇ ਵਿੱਚ, ਤੇ ਉਸ ਤੋਂ ਬਾਅਦ 1 ਮਹੀਨਾ ਹੋ ਗਿਆ ਹੁਣ ਪਾਈਪਾਂ ਪਾਈ ਜਾਂਦੇ, 4 ਮਹੀਨੇ ਹੋ ਗਏ ਸਾਡੇ ਖੇਤ 'ਚ ਪਾਣੀ ਨਹੀਂ ਗਿਆ ਅਜੇ ਤੱਕ।
ਠੀਕ ਹੈ। ਤੁਸੀਂ ਪਾਰਟੀ ਦੇ ਵਰਕਰ ਹੋ, ਤੁਹਾਡੇ ਸੀਐਮ ਸਾਹਿਬ ਕਹਿੰਦੇ ਟੇਲਾਂ ਤੇ ਪਾਣੀ ਪਹੁੰਚਾਤਾ।
ਟੇਲਾਂ ਤੇ ਤਾਂ ਸਾਡੇ ਤਾਂ ਉੱਥੇ ਪਹੁੰਚ ਗਿਆ ਜੀ। ਬਸ ਮੇਰੇ ਖਿਆਲ ਨਾਲ ਜੇ ਬਾਗ ਵਾਸਤੇ ਜੇ ਕੋਈ 5% ਚ ਅਸੀਂ ਆਉਂਦੇ ਆ, ਬਾਗ ਬਚੇ ਸੀਗੇ, ਤੇ ਐਤਕੀ ਸਾਨੂੰ ਵੀ ਸੰਗਲ ਪਾਉਣਾ ਪਊਗਾ ਫਿਰ।
ਤੇ ਮੈਨੂੰ ਤਾਂ ਇਹ ਲੱਗਦਾ ਜਿਵੇਂ ਖੇਤੀਬਾੜੀ ਮੰਤਰੀ ਸਾਹਿਬ ਆਪਣੇ ਇਲੈਕਸ਼ਨ ਦੇ ਵਿੱਚ ਬਿਜੀ, ਇਲੈਕਸ਼ਨ ਤੋਂ ਫ੍ਰੀ ਹੋ ਕੇ ਇਹਨਾਂ ਵੱਲ ਮੈਨੂੰ ਲੱਗਦਾ।
ਨਾ ਜੀ, ਇਦੋਂ ਪਹਿਲਾਂ ਫ੍ਰੀ ਸੀਗੇ, ਇਲੈਕਸ਼ਨ ਤਾਂ ਹੁਣ ਚਲੋ ਹੋਇਆ, ਇਦੋਂ ਪਹਿਲਾਂ ਕਿਹੜਾ ਕੋਈ ਮਾਰ ਕੇ ਮਾਰ ਲੇ, ਪਹਿਲਾਂ ਵੀ ਫ੍ਰੀ ਸੀਗੇ। ਇਹ ਤਾਂ ਇੱਕ ਬਹਾਨਾ ਬਸ ਆਪਦਾ ਹੈਗਾ, ਜਾਂਦੇ ਆ ਤੇ ਇਹ ਤਾਰਾਂ ਮਿਲੀਆਂ।
ਦੇਖੋ, ਰਾਜਸਥਾਨ ਦੀਆਂ ਨਹਿਰਾਂ 'ਚ ਤਾਂ ਪਾਣੀ ਲੋੜ ਨਾਲੋਂ ਵੱਧ ਚੱਲੀ ਜਾਂਦਾ ਜੀ, ਤੇ ਸਾਡੇ ਜਿੱਥੇ ਹੁਣ ਪੂਰੀ ਤਰ੍ਹਾਂ ਲੋੜ ਆ ਬਾਗਾਂ ਨੂੰ, ਇਸ ਟਾਈਮ ਆ ਜਿਹੜੇ 2 ਮਹੀਨੇ ਆ ਬਾਗਾਂ ਵਾਸਤੇ ਪਾਣੀ ਦੇ ਪੂਰੇ ਜ਼ਰੂਰੀ ਹੁੰਦੇ ਆ।
ਅੱਛਾ, ਦੂਜੀ ਬਹੁਤ ਜ਼ਰੂਰ। ਠੀਕ ਹੈ,
ਤੇ ਹੁਣ ਮੇਰਾ ਖਿਆਲ ਹੈ ਵੀ ਕਿਤੇ ਬੰਦੀ ਆ ਗਈ, ਕਿਤੇ ਟੁੱਟ ਗਈ, ਕਿਤੇ ਸਰਹੰਦ ਫੀਡਰ 'ਚ ਬੰਦੀ, ਤੇ ਇਹਨਾਂ ਨੇ ਉਹ ਮੇਰਾ ਖਿਆਲ ਹੈ ਜਿਵੇਂ ਬਾਈ ਨੇ ਦੱਸਿਆ ਵੀ 5% ਜਿਹੜੇ ਬਾਗ ਰਹੇ ਆ ਉਹ ਪੱਟੇ ਜਾਣੇ ਆ। ਤੇ ਮੇਰਾ ਇਹ ਕਹਿ ਰਹੇ ਆ ਵੀ ਵਾਟਰ ਲੈਵਲ ਜ਼ਮੀਨ ਦਾ ਥੱਲੇ ਜਾ ਰਿਹਾ, ਪਰ ਸਾਡੇ ਪਿੰਡ ਦੇ ਲੋਕ ਝੋਨੇ ਵੱਲ ਆ ਰਹੇ ਆ, ਕੋਈ ਹੱਲ ਨਹੀਂ। ਉਹ ਕਹਿੰਦੇ ਖਾਰੇ ਪਾਣੀ ਦੀਆਂ ਵੈਰਾਈਟੀਆਂ ਲਾ ਲਾਂਗੇ, ਪਰ ਸਾਡੇ ਕੋਲੇ ਹੋਰ ਕੋਈ ਨਹੀਂ, ਇਹਦੀ MSP ਤਾਂ ਹੈ।
ਸਹੀ ਗੱਲ, ਮਿਲ
ਹਾਂ, ਇਹ ਕਹਿ ਰਹੇ ਆ ਵੀ ਝੋਨੇ ਤੋਂ ਦੂਰ ਕਰਨਾ, ਖੇਤੀ ਵਿਭਿੰਨਤਾ ਲਿਆਉਣੀ ਹੈ, ਬਾਗਾਂ ਵਾਲੇ ਪਾਸੇ ਲੈ ਕੇ ਜਾਣਾ, ਪਰ ਧਿਆਨ ਇਹਨਾਂ ਦਾ ਹੈ ਕੋਈ ਨਹੀਂ।
ਬਾਗਾਂ ਵਾਲੇ ਉੱਜੜ ਰਹੇ।
ਬਾਗ ਪੱਟੇ ਜਾ ਰਹੇ ਤੇ ਮੇਰੇ ਪਿੰਡ ਦੇ ਵਿੱਚ ਐਤਕੀ ਘੱਟੋ ਘੱਟ 600-700 ਕਿੱਲਾ ਨਵੇਂ ਸਿਰਿਓਂ ਝੋਨਾ ਲੱਗ ਜਾਣਾ ਜੀ।
ਅੱਛਾ, ਇਹ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੀ ਪਾਸੇ ਸਰਕਾਰ ਤਾਂ ਇਹ ਜ਼ੋਰ ਲਾ ਰਹੀ ਸੀਗੀ ਵੀ ਝੋਨੇ ਨੂੰ ਵੈਸੇ ਸਿੱਧੀ ਬਿਜਾਈ ਦੀਆਂ ਗੱਲਾਂ ਵੀ ਕਰਦੀ ਸੀਗੀ ਤੇ ਵੀ ਫਸਲੀ ਵਿਭਿੰਨਤਾ ਦੀ, ਜਿਵੇਂ ਬਾਈ ਨੇ ਬਹੁਤ ਵਧੀਆ ਇਹਦੇ ਤੇ ਜ਼ਿਕਰ ਕੀਤਾ ਫਸਲੀ ਵਿਭਿੰਨਤਾ ਬਾਰੇ ਵੀ, ਬਾਗਾਂ ਬਾਰੇ ਜ਼ੋਰ ਪਾ ਰਹੀ ਹੈ ਕਿਸਾਨਾਂ ਨੂੰ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਬਾਗ ਆ, ਅੱਜ ਬਾਗਾਂ ਵਾਲੀ ਬੈਲਟ ਦੇ ਵਿੱਚ ਹੀ ਅੱਜ ਆਪਾਂ ਆਏ ਆ, ਹਲਕਾ ਬੱਲੂਆਣੇ ਦੇ ਪਿੰਡਾਂ ਦੇ ਵਿੱਚ ਫਿਰਦੇ ਸੀਗੇ ਤੇ ਇੱਥੋਂ ਦੀ ਗਰਾਊਂਡ ਜ਼ੀਰੋ ਰਿਪੋਰਟ ਅਸੀਂ ਜ਼ਰੂਰ ਸਰਕਾਰ ਤੱਕ ਪਹੁੰਚਣ ਦੀ, ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ,
ਤੇ ਇਸੇ ਤਰ੍ਹਾਂ ਹੀ ਅਸੀਂ ਆਏ ਦਿਨ ਤੁਹਾਨੂੰ ਵੱਖ-ਵੱਖ ਹਲਕਿਆਂ ਦਾ ਜਿਹੜਾ ਹਾਲ ਦਿਖਾਉਂਦੇ ਰਹਾਂਗੇ। ਤੁਸੀਂ ਸਾਡਾ ਸਾਥ ਇਸੇ ਤਰ੍ਹਾਂ ਹੀ ਦਿੰਦੇ ਰਹੋ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।